ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਸਲਾਣਾ, ਸਲਾਣਾ ਪਿੰਡ ਖੰਨੇ ਸ਼ਹਿਰ ਦੇ ਨੇੜੇ ਹੈ ਤੇ ਇਹਨੂੰ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਪੈਂਦਾ ਹੈ। ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਦੋਸਤੋ ਜਿੱਥੇ ਵੀਡੀਓ ਬਣਾ ਰਹੇ ਆ ਤੇ ਇੱਥੇ ਬਹੁਤ ਸਾਰੀਆਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਗੱਭਣ ਪਸ਼ੂ ਵੀ ਇੱਥੇ ਬਹੁਤ ਖੜੇ ਮਿਲਦੇ ਆ ਤੇ ਸੂਏ ਸੁਆਏ ਪਸ਼ੂ ਵੀ ਬਹੁਤ ਹੁੰਦੇ ਆ। ਅੱਜ ਦੀ ਵੀਡੀਓ ਵੀ ਜਿਹੜੀ ਇਹਦੇ 'ਚ ਕਈ ਨਗ ਤੁਹਾਨੂੰ ਦਿਖਾ ਦਿੰਨੇ ਆ। ਇਸੇ ਵੀਡੀਓ 'ਚ ਕੁਝ ਹੀਫਰ, ਕੁਝ ਵੱਛੀਆਂ ਵੀ ਤੁਹਾਨੂੰ ਦਿਖਾਉਂਗਾ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਜੱਜੂਗਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਮੈਂ ਬਾਈ ਹੋਰਾਂ ਦਾ ਚਲਾ ਦੇਣਾ, ਉਸ ਤੇ ਤੁਸੀਂ ਕਾਲ ਕਰ ਸਕਦੇ ਹੋ। ਸੋ ਅੱਜ ਤੁਹਾਨੂੰ ਪਹਿਲਾਂ ਗੱਭਣ ਗਾਵਾਂ ਜਿਹੜੀਆਂ ਇਧਰਲੇ ਪਾਸੋਂ ਦਿਖਾਵਾਂਗੇ ਆਪਾਂ, ਉਦੋਂ ਬਾਅਦ ਚ ਆਪਾਂ ਕੁਝ ਦੂਜੀਆਂ ਵਹਿੜਾਂ ਜਿਹੜੀਆਂ ਉਹ ਸੂਈਆਂ ਸਵਾਈਆਂ ਉਹ ਵੀ ਦਿਖਾ ਦੇਣੀਆਂ। ਸੋ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਖੰਨੇ ਦੇ ਬਿਲਕੁਲ ਨਾਲ ਸਲਾਣਾ ਪਿੰਡ ਚੋਂ ਇਹ ਵੀਡੀਓ ਜਿਹੜੀ ਆਪਾਂ ਸ਼ੁਰੂ ਕਰਨ ਲੱਗੇ ਹਾਂ। ਮਿਲਦੇ ਹਾਂ ਬਾਈ ਨੂੰ ਤੇ ਇਧਰਲੇ ਪਾਸੋਂ ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਵਾਲੀ ਗਾਂ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਵਰਿੰਦਰ ਬਾਈ, ਅੱਜ ਆਪਣੇ ਕੋਲ ਫੇਰ ਕਿੰਨੇ ਕੁ ਨਗ ਹੋਣਗੇ ਅੰਦਾਜ਼ਨ?
ਜੀ ਆਪਣੇ ਕੋਲ ਅੱਜ ਪੰਦਰਾਂ ਕੁ ਨਗ ਗੱਭਣਾਂ ਦੇ ਤੇ ਅੱਠ ਦਸ ਨਗ ਸੂਏ ਹੋਏ ਹੈਗੇ ਨੇ ਜੀ, ਬਾਕੀ ਹੀਫਰ ਹੈਗੀਆਂ ਅੱਠ।
ਠੀਕ ਹੈ।
ਹਾਂਜੀ।
ਅੱਛਾ ਬਾਈ, ਆਪਾਂ ਸ਼ੁਰੂਆਤ ਕਰਾਂਗੇ, ਤੇਰੇ ਹੱਥ ਪਹਿਲੇ ਨੰਬਰ ਤੇ ਗਾਂ ਬੱਧੀ ਵੀ।
ਹਾਂਜੀ ਭਾਜੀ, ਪ੍ਰੋਪਰ ਦੂਜਾ ਸੂਆ ਗਾਂ ਹੈ ਜੀ।
ਠੀਕ ਹੈ।
ਗਾਂ ਕਹਿ ਲਓ ਚਾਹੇ ਵੱਛੀ ਕਹਿ ਲਓ, ਟਰੋਏ ਦੀ ਆਪ ਹੈ ਜੀ।
ਹੂੰ।
ਤੇ ਤਿੰਨ ਜਨਰੇਸ਼ਨਾਂ ਦਾ ਬੰਦੇ ਨੂੰ ਰਿਕਾਰਡ ਮਿਲੂ, ਤਿੰਨ ਚੋਂ ਚਾਹੇ ਵਾਧਰਾ ਲੈ ਲਵੇ ਰਿਕਾਰਡ ਸਾਰਾ।
ਠੀਕ ਹੈ,
ਮਤਲਬ ਅੱਜ ਕੱਲ੍ਹ ਫੋਨ ਆਉਂਦਾ ਭਾਜੀ ਆਪਾਂ ਨੂੰ ਕਿ ਤਿੰਨ ਜਨਰੇਸ਼ਨਾਂ ਦਾ ਰਿਕਾਰਡ ਚਾਹੀਦਾ, ਉਹ ਹਿਸਾਬ ਨਾਲ ਫਾਰਮ 'ਚ ਆਪਾਂ ਵੱਛੀ ਲਈ ਹੈ ਜੀ।
ਠੀਕ ਹੈ,
ਇਹ ਪੰਤਾਲੀ ਲੀਟਰ ਦਾ ਪਹਿਲੇ ਸੂਏ ਦਾ ਰਿਕਾਰਡ ਆ ਜੀ ਇਹਦਾ।
ਠੀਕ ਹੈ, ਠੀਕ ਹੈ। ਰੇਟ ਆਪਾਂ ਠੀਕ ਹੈ, ਖੋਲੀ ਬਾਈ ਇਹਨੂੰ।
ਰੇਟ ਫੋਨ ਤੇ ਰਹਿਣਗੇ ਜੀ।
ਸੋ ਦੋਸਤੋ, ਦੂਜਾ ਸੂਆ ਟਰੋਏ ਬੁੱਲ ਦੀ ਆਪ ਹੈ, ਫੁੱਲ ਸੋਹਣਾ ਬਾਡੀ weight ਇਹਦਾ ਤੁਸੀਂ ਦੇਖੋ, ਬੀ ਸੀ ਐਸ ਇਹਦਾ ਦੇਖ ਸਕਦੇ ਹੋ, ਬਰੀਡ ਕੁਆਲਿਟੀ ਦੇਖ ਲਓ ਤੁਸੀਂ। ਹਜੇ ਟਾਈਮ ਲੈਂਦੀ ਹੈ ਸੂਣ ਚ ਦੋਸਤੋ, ਚੰਗੀ ਸੰਭੀ ਵੀ ਖੁੱਲੀਆਂ ਫਿਰਦੀਆਂ ਗਾਵਾਂ ਆਉਂਦੀਆਂ ਤੇ ਫਿਰ ਇਹ ਮਰਜ਼ੀ ਨਾਲ ਹੀ ਤੁਰਦੀਆਂ। ਸੋ ਇੰਨਾ ਕੀ ਇਹਨਾਂ ਨੂੰ ਤੋਰ ਸਕਦੇ ਆ, ਕਿਉਂਕਿ ਜੇ ਆਪਦੀ ਮਸਤੀ ਦੇ ਵਿੱਚ ਆ ਜਾਣ ਤਾਂ ਹੋ ਸਕਦਾ ਖਿੱਚਣੀਆਂ ਔਖੀਆਂ ਹੋ ਜਾਣ। ਬੀ ਸੀ ਐਸ ਜਾਂ ਇਹਨਾਂ ਦਾ ਵਜਨ ਇਦਾਂ ਦਾ ਹੁੰਦਾ, ਤਾਕਤ ਇਹਨਾਂ ਚ ਕਰਮਾਂ ਵਾਲੀਆਂ ਚ ਇੰਨੀ ਕੁ ਹੁੰਦੀ ਹੈ। ਬਹੁਤ ਸੋਹਣਾ ਢਾਂਚਾ ਦੋਸਤੋ। ਸੋ ਇਹ ਪਹਿਲੇ ਨੰਬਰ ਤੇ ਗਾਂ ਤੁਸੀਂ ਦੇਖ ਸਕਦੇ ਹੋ, ਤੋਂ ਅੱਗੇ ਫੇਰ ਇੱਕ ਗਾਂ ਤੁਹਾਨੂੰ ਦਿਖਾਉਣੇ ਆ। ਇਹਦਾ ਸੂਆ ਬਾਈ?
ਬਾਈ ਦੂਜੇ ਸੂਏ ਜੀ।
ਠੀਕ ਹੈ।
ਤੇ ਪਿਛਲੀ ਵੀਡੀਓ 'ਚ ਵੀ ਆਪਾਂ ਦਿਖਾਈ ਸੀ, ਜਦ ਵੀਹ ਕੁ ਦਿਨਾਂ ਦੀ ਕੱਚੀ ਸੀ, ਪੰਜ ਕੁ ਦਿਨ ਹੋਏ ਨੇ ਵੀਡੀਓ ਬਣਾਈ ਨੂੰ ਆਪਣੇ ਨੂੰ ਜੀ।
ਹੂੰ,
ਤਕਰੀਬਨ ਦਸ ਬਾਰਾਂ ਦਿਨ ਲਊ ਜੀ ਤਿਆਰੀ। ਦੇਖ ਲਓ ਪਿਛਲੀ ਵੀਡੀਓ ਨਾਲ ਕਿੰਨੀ ਜ਼ਿਆਦਾ ਕਰੀ ਆਉਂਦੀ ਹੈ ਜੀ।
ਸਹੀ ਹੈ, ਤੋਰੀ ਬਾਈ। ਸੋ ਦੋਸਤੋ ਹੁਣ ਫੇਰ ਤਿਆਰੀ ਦੇਖੋ, ਪਿਛਲੀ ਵੀਡੀਓ 'ਚ ਦਿਖਾਈ ਸੀ ਪਰ ਉਦੋਂ ਕੱਚੀ ਜ਼ਿਆਦਾ ਸੀ, ਹੁਣ ਬਹੁਤੇ ਵੀਰਾਂ ਦੇ ਸਮਝ ਆਉਣ ਲੱਗ ਜਾਣੀ ਹੈ ਕਿਉਂਕਿ ਰੁੱਖ ਦਿਨੋਂ ਦਿਨ ਬਦਲਣਾ ਹੈ। ਹਜੇ ਦਿਨ ਲਊਗੀ, ਸੂਗੀ ਪੂਰੀ ਰੁੱਤ 'ਚ, ਕਿਉਂਕਿ ਠੰਡ ਦਾ ਟਾਈਮ ਜਿਹੜਾ ਹੁਣ ਸ਼ੁਰੂ ਹੋਣ ਵਾਲਾ ਹੈ। ਹਾਲਾਂਕਿ ਪਿਛਲੇ ਪੰਜ ਚਾਰ ਦਿਨਾਂ ਤੋਂ ਬੜੀ ਗਰਮੀ ਵੀ ਪੈ ਰਹੀ ਹੈ, ਪਰ ਰਾਤ ਦੀ ਠੰਡ ਜਿਹੜੀ ਉਹ ਹੋਈ ਪਈ ਹੈ। ਟੈਂਪਰੇਚਰ ਜਿਹੜਾ ਉਹ ਡਾਊਨ ਆਉਣਾ ਸ਼ੁਰੂ ਹੋਣ ਲੱਗ ਗਿਆ। ਸੋਹਣਾ ਢਾਂਚਾ ਦੋਸਤੋ ਗਾਂ ਦਾ, ਜਦੋਂ ਹਵਾਨਾ ਭਰਦੀਆਂ ਉਦੋਂ ਹੋਰ ਸੋਹਣੀਆਂ ਲੱਗਦੀਆਂ ਜਾਂਦੀਆਂ ਤੇ ਜਦੋਂ ਨੇੜ ਆ ਗਈ ਉਦੋਂ ਇਹਦੀ ਵੀ ਬਣਤਰ ਦੇਖਣ ਵਾਲੀ ਹੋਊਗੀ।
ਇੱਕ ਹੋਰ ਗਾਂ ਇਦੋਂ ਅੱਗੇ ਬਾਈ, ਇਹਦੀ ਡਿਟੇਲ ਦੱਸ ਦਿਓ ਜੀ।
ਭਾਜੀ ਪ੍ਰੋਪਰ ਛੇ ਦੰਦ ਆ ਜੀ, ਅਜੇ ਕੰਨੀਆਂ ਖੜੀਆਂ ਵੱਛੀ ਦੀਆਂ ਜੀ।
ਹੂੰ।
ਤੇ ਪੈਂਤੀ ਛੱਤੀ ਕਿਲੋ ਦੁੱਧ ਪਾਇਆ ਜੀ ਪਹਿਲੇ ਸੂਏ ਜੀ।
ਠੀਕ ਹੈ।
ਤਕਰੀਬਨ ਪੰਦਰਾਂ ਤੋਂ ਵੀਹ ਦਿਨ ਦੀ ਨਰਮ ਹੈ ਜੀ ਅਜੇ।
ਠੀਕ ਹੈ। ਸੋ ਦੋਸਤੋ, ਹਵਾਨਾ ਇਹਦਾ ਵੀ ਤੁਸੀਂ ਦੇਖਿਓ, ਬਹੁਤ ਚੰਗਾ ਦਿਸਦਾ ਬਾਈ। ਇੱਧਰ ਦੀ ਖੋਲ ਲਓ, ਹੱਥੀਂ ਚਵਾਈ ਵਾਲਾ ਥਣ। ਹਜੇ ਟਾਈਮ ਲੈਂਦੀ ਹੈ ਵੀ ਸੂਣ ਚ ਪੰਦਰਾਂ ਤੋਂ ਵੀਹ ਦਿਨ। ਬਹੁਤ ਸੋਹਣੀ ਗਾਂ ਦੋਸਤੋ। ਦੂਜੀਆਂ ਗਾਵਾਂ ਨਾਲੋਂ ਉੱਨੀ ਇੱਕੀ ਹਾਈਟ ਦਾ ਫਰਕ ਜ਼ਰੂਰ ਹੈ, ਪਰ ਨਸਲ ਕੁਆਲਿਟੀ ਜਿਹੜੀ ਉਹ ਉਹਨਾਂ ਵਾਂਗ ਹੀ ਦਿਸਦੀ ਹੈ। ਦੁੱਧ ਨੂੰ ਇਹਨੇ ਵੀ ਸੋਹਣੇ ਤੇ ਤੁਰਨਾ, ਢਾਂਚਾ ਚੰਗਾ ਹੈ। ਇਹ ਤੋਂ ਅੱਗੇ ਇੱਕ ਹੋਰ ਗੱਭਣ ਗਾਂ ਤੁਹਾਨੂੰ ਦਿਖਾਉਣੇ ਆ ਬਾਈ, ਇਹਦੀ ਡਿਟੇਲ ਦੱਸਿਓ।
ਇਹ ਛੇ ਦੰਦ ਹੋ ਚੁੱਕੀ ਹੈ ਜੀ ਇਹ ਪੂਰੇ ਜੀ।
ਹੂੰ।
ਤਕਰੀਬਨ ਦਸ ਦਸ ਗਿਆਰਾਂ ਦਿਨ ਲਊ ਜੀ ਸੂਣ ਚ।
ਠੀਕ ਹੈ।
ਤੇ ਸਤਾਈ ਅਠਾਈ ਕਿਲੋ ਦਾ ਰਿਕਾਰਡ ਹੈ ਜੀ, ਪੂਰਾ ਫਿਕਸ ਲੇਵਾ, ਪੂਰਾ ਫੁੱਲ ਸਮੀ ਹੋਈ ਜੀ।
ਠੀਕ ਠੀਕ ਹੈ। ਸੋ ਦੋਸਤੋ, ਥਣ ਇਹਦਾ ਵੀ ਹੱਥੀਂ ਚਵਾਈ ਵਾਲਾ। ਦੁੱਧ ਬਾਈ ਕਹਿੰਦਾ ਵੀ ਪਹਿਲੇ ਸੂਏ ਸਤਾਈ ਅਠਾਈ ਕਿਲੋ ਇਹਨੇ ਦਿੱਤਾ ਹੈ। ਤੁਸੀਂ ਦੁੱਧ ਆਪ ਸਮਝੋ ਵੀ ਤੁਸੀਂ ਸੇਵਾ ਨਾਲ ਕਿੰਨਾ ਚੋਲੋਗੇ।
ਦੁੱਧ ਤਾਂ ਭਾਜੀ ਸੇਵਾ ਦਾ ਹੁੰਦਾ ਜੀ, ਜਿਹੋ ਜਿਹਾ ਅਗਲਾ ਪਾ ਲੂਗਾ ਉਹੋ ਜਿਹਾ ਚੋਲੂਗਾ ਜੀ।
ਸਹੀ ਗੱਲ ਹੈ।
ਜਿਵੇਂ ਆਪਾਂ ਨੂੰ ਅਗਲਿਆਂ ਨੇ ਮਗਰੋਂ ਦੱਸ ਦਿੰਦੇ ਆ, ਔਕਣ ਦੀ ਗੱਲ ਹੁੰਦੀ ਹੈ। ਬਾਕੀ ਜਿਹੜਾ ਸੂਆ ਸੂਆ ਡੰਗਰ ਆ ਉਹ ਆਪਾਂ ਚਵਾਈ ਕਰਾ ਕੇ ਦੇ ਦਿੰਦੇ ਆ। ਹੁਣ ਵੱਡੀ ਗਾਂ ਪਿਛਲੀ ਵੀਡੀਓ 'ਚ ਆਪਾਂ ਪਾਈ ਸੀ ਜੀ, ਤੁਹਾਡੇ ਨਾਲ ਦੇ ਪਿੰਡ ਗਈ ਆ ਜੀ, ਸੈਂਤੀ ਕਿਲੋ ਬੋਲੀ ਬੋਲੀ ਚਵਾ ਕੇ ਦਿੱਤੀ ਹੈ, ਤਿੰਨ ਟਾਈਮ ਮਿਲਕਿੰਗ ਕਰਵਾਈ ਹੈ ਜੀ ਉਹਦੀ।
ਹੂੰ, ਠੀਕ ਹੈ। ਸੋ ਦੋਸਤੋ, ਸੂਇਆ ਪਸ਼ੂ ਵਾਕਈ ਚੋਇਆ ਜਾ ਸਕਦਾ ਹੈ। ਗੱਭਣ ਜਿਵੇਂ ਜਿਵੇਂ ਡਾਟਾ ਪਤਾ ਲੱਗਦਾ ਰਹਿੰਦਾ ਗਾਂਹ ਦੀ ਗਾਂਹ, ਤੁਸੀਂ ਉਹ ਸੁਣ ਰਹੇ ਹੋ, ਪਰ ਜੱਜਮੈਂਟ ਪਸ਼ੂ ਦੇ ਢਾਂਚੇ ਤੋਂ ਆਉਣੀ ਸ਼ੁਰੂ ਹੋ ਜਾਂਦੀ ਹੈ ਹਰੇਕ ਵੀਰ ਨੂੰ ਵੀ ਮੈਂ ਕਿੰਨਾ ਕੁ ਦੁੱਧ ਚੋ ਲੂੰਗਾ। ਇਹ ਚਾਰ ਨੰਬਰ ਦੇ ਉੱਤੇ ਸੀ। ਇਹ ਤੋਂ ਬਾਅਦ ਚ ਦੋ ਗਾਵਾਂ ਹੋਰ ਤੁਹਾਨੂੰ ਦਿਖਾਉਣੀਆਂ ਦੱਸੋ ਇੱਧਰ ਉੱਪਰ ਖੜੀਆਂ ਗਾਵਾਂ ਦੇ ਵਿੱਚੋਂ।
ਇਹ ਚਾਰ ਦੰਦ ਵੱਛੀ ਹੈ ਜੀ, ਦੂਜਾ ਸੂਆ ਜੀ, ਤੇ ਸਤਾਈ ਅਠਾਈ ਕਿਲੋ ਦੁੱਧ ਪਹਿਲੇ ਸੂਏ ਪਾਇਆ ਜੀ।
ਠੀਕ ਹੈ। ਠੀਕ ਹੈ।
ਹਾਂਜੀ, ਦਸ ਕੁ ਦਿਨ ਲਊ ਇਹ ਸੂਣ 'ਚ।
ਸੋ ਦੂਜਾ ਸੂਆ, ਘਰੇ ਬੰਨ ਕੇ ਜਿਹੜਾ ਵੀਰ ਪਸ਼ੂ ਰੱਖਦਾ ਉਹਦੇ ਕੰਮ ਦੀ ਇਹ ਵਹਿੜ ਹੈ। ਥਣ ਹੱਥੀਂ ਚਵਾਈ ਵਾਲਾ, ਭਾਵੇਂ ਬਿਨਾਂ ਮਸ਼ੀਨ ਤੋਂ ਚੋਲਿਓ, ਹਵਾਨਾ ਚੰਗਾ ਤਿਆਰ ਕਰੂਗੀ, ਸੋਹਣਾ ਭਰਦੀ ਆਉਂਦੀ ਹੈ ਵੀ ਹਵਾਨਾ। ਇੱਕ ਗਾਂ ਹੋਰ ਤੁਹਾਨੂੰ ਦਿਖਾਉਣੇ ਅੱਦੋਂ ਅੱਗੇ, ਇਹਦੀ ਡਿਟੇਲ ਵਰਿੰਦਰ ਬਾਈ।
ਵੀ ਚੌਵੀ ਪੱਚੀ ਦਿਨ ਰਹਿੰਦੇ ਨੇ ਵੱਛੀ ਦੇ ਹਜੇ ਜੀ, ਤੇ ਪੱਚੀ ਛੱਬੀ ਕਿਲੋ ਦੁੱਧ ਪਾਇਆ ਹੋਇਆ ਪਹਿਲੇ ਸੂਏ, ਦੂਜੇ ਸੂਏ ਸੂਊਗੀ ਜੀ।
ਠੀਕ ਹੈ। ਠੀਕ ਹੈ।
ਹਾਂਜੀ, ਫਿੱਟ ਲੇਵਾ ਪੂਰਾ ਜੀ ਜਿਹੜਾ।
ਖੋਲੀ। ਸੋ ਸੋ ਬਿਲਕੁਲ ਹਵਾਨਾ ਫਿਕਸ ਹੈ।
ਨਾੜਾਂ ਨਾਲ ਹੁਣ ਤੋਂ ਹੀ ਗੁੰਦਿਆ ਪਿਆ ਜੀ ਪੂਰਾ।
ਹਾਂ, ਉਹ ਤੁਸੀਂ ਉਹ ਤੁਸੀਂ ਦੇਖੋ ਹਵਾਨਾ ਇਸ ਸਾਈਡ ਤੋਂ ਵੀ।
ਚੰਗਾ ਹਵਾਨਾ ਭਰਦੀ ਆਉਂਦੀ ਹੈ ਵੀ, ਫਿਕਸ ਜਿਹਾ ਹੀ ਰੱਖੂਗੀ ਹਵਾਨਾ, ਥੱਲੇ ਨੂੰ ਨਹੀਂ ਲਿਆਉਂਦੀ। ਢਾਂਚਾ ਇਹਦਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਸਕਦੇ ਹੋ, ਨਾੜਾਂ ਇਸ ਸਾਈਡ ਤੇ ਕਾਫੀ ਦਿਸਦੀਆਂ। ਕੁਛ ਗਾਵਾਂ ਜਿਵੇਂ ਹੁਣ ਇਹ ਗਾਂ ਸੂਈ ਵੀ ਹੈ, ਹਜੇ ਜੇਰ ਦੀ ਪੈ ਰਹੀ ਹੈ, ਇਹਨੂੰ ਆਪਾਂ ਉਠਾਉਂਦੇ ਨਹੀਂਗੇ। ਇਹਦੇ ਨਾਲ ਇੱਕ ਗੱਭਣ ਗਾਂ ਖੜੀ ਹੈ, ਇਹਦੀ ਡਿਟੇਲ ਇਹਨਾਂ ਨੂੰ ਬਾਈ ਖੜੀਆਂ ਬਾਰੇ ਹੀ ਦੱਸ ਦਿਓ ਇਹਨਾਂ ਬਾਰੇ ਫਿਰ ਆਪਾਂ।
ਹਾਂਜੀ ਭਾਜੀ, ਇਹ ਤੀਜਾ ਸੂਆ ਭਾਜੀ ਤੇ ਹਫਤਾ ਦਸ ਦਿਨ ਲੈਊਗੀ ਇਹ ਸੂਣ ਚ, ਤੇ ਅਠਾਈ ਉਨੱਤੀ ਕਿਲੋ ਦੁੱਧ ਪਾਇਆ ਹੋਇਆ ਦੂਜੇ ਸੂਏ ਦਾ ਇਹਦਾ ਜੀ।
ਹੂੰ ਠੀਕ ਹੈ। ਇਹ ਤੋਂ ਅੱਗੇ ਜਿਹੜੀ ਗਾਂ ਬਾਈ?
ਇਹਦੇ ਭਾਜੀ ਤਕਰੀਬਨ ਚੌਵੀ ਪੱਚੀ ਦਿਨ ਪਏ ਨੇ ਜੀ ਗਾਂ ਦੇ ਜੀ, ਤੀਜੇ ਸੂਏ ਸੂਣਾ ਇਹਨੇ ਵੀ ਜੀ।
ਠੀਕ ਹੈ, ਠੀਕ ਹੈ,
ਹਾਂਜੀ, ਤੇ ਚਾਰ ਦੰਦ ਬੱਚੀ ਆ ਭਾਜੀ, ਇਹ ਦੂਜੇ ਸੂਏ ਸੂਗੀ ਜੀ। ਇਹ ਤਕਰੀਬਨ ਦਸ ਬਾਰਾਂ ਦਿਨ ਤੋਂ ਜ਼ਿਆਦਾ ਪਏ ਨੇ ਹਜੇ, ਪੰਦਰਾਂ ਦਿਨ ਦੇ ਲਗਭਗ ਲੈ ਜੂਗੀ ਜੀ।
ਠੀਕ ਹੈ, ਓਕੇ। ਇਹਦੇ ਨਾਲ ਜਿਹੜੀ ਗਾਂ ਖੜੀ ਹੈ?
ਇਹਦੇ ਭਾਜੀ ਪੰਦਰਾਂ ਕੁ ਦਿਨ ਦੇ ਲਗਭਗ ਦਿਨ ਪਏ ਨੇ ਜੀ ਹਜੇ, ਤੇ ਛੇ ਦੰਦ ਹੋ ਚੁੱਕੀ ਹੈ ਜੀ।
ਠੀਕ ਹੈ, ਠੀਕ ਹੈ।
ਲੇਵੇ ਦੀ ਕੁਆਲਿਟੀ ਬਹੁਤ ਆ ਭਾਜੀ।
ਹੂੰ ਇਹਦੇ ਨਾਲ ਦੀ
ਇਹ ਭਾਈ ਚਾਰ ਦੰਦ ਆ, ਦੂਜਾ ਸੂਆ ਬੱਚੀ ਦਾ, ਇਹ ਖੋਲ ਕੇ ਦਿਖਾ ਦਿੰਦੇ ਆ।
ਤੋਰ ਦਿਓ।
ਚਾਲੀ ਇੱਕ ਸੌ ਸੋਲਾਂ ਦੀ ਆਪ ਹੈ ਜੀ, ਤੇ ਗਾਂ ਚੰਗੇ ਸੀਮਨ ਤੋਂ ਹੀ ਪ੍ਰੈਗਨੈਂਟ ਹੈ।
ਹੂੰ ਠੀਕ ਹੈ। ਦੋਸਤੋ ਦੂਜਾ ਸੂਆ, ਚਾਰ ਦੰਦ, ਸੋਹਣਾ ਢਾਂਚਾ ਇਹਦਾ ਵੀ।
ਬੱਚੀ ਦਾ ਭਾਜੀ ਲੈਗ ਸਕੋਰ ਬੀ ਸੀ ਐਸ ਪੂਰਾ ਐਨ ਓਕੇ ਹੈ ਜੀ।
ਠੀਕ ਹੈ, ਲਿਆਈ ਬਈ। ਸੋ ਇਹ ਤੋਂ ਬਾਅਦ ਚ ਆਪਾਂ ਤੁਹਾਨੂੰ ਸੂਈਆਂ ਸਵਾਈਆਂ ਗਾਵਾਂ ਜਿਹੜੀਆਂ ਉਹ ਦਿਖਾਵਾਂਗੇ। ਸੋ ਦੋਸਤੋ ਇਸ ਸਾਈਡ ਤੋਂ ਸ਼ੁਰੂਆਤ ਕਰਦੇ ਹਾਂ ਸੂਈਆਂ ਸਵਾਈਆਂ ਗਾਵਾਂ ਦੀ। ਵਰਿੰਦਰ ਬਾਈ, ਜਿਹੜੀ ਪਹਿਲੇ ਨੰਬਰ ਤੇ ਗਾਂ?
ਭਾਜੀ ਦੋ ਦੰਦ ਹੈ ਜੀ, ਚਾ ਚੌਗਲੇ ਦੰਦ ਕੱਢ ਰਹੀ ਹੈ ਜੀ, ਜਰਸੀ ਚ ਆਉਂਦੀ ਹੈ ਜੀ।
ਹੂੰ
ਅੱਜ ਸੁਬਾਹ ਹੀ ਸੂਈ ਹੈ ਜੀ। ਲੇਵੇ ਦੀ ਕੁਆਲਿਟੀ ਦੇਖ ਲਓ ਕਿਆ ਤਿਆਰ ਕਰਾ ਜੀ।
ਸਹੀ ਹੈ। ਦੋਸਤੋ ਫਿਕਸ ਜਿਹਾ ਹਵਾਨਾ, ਕਾਫੀ ਵੱਡਾ ਆਕਾਰ ਹੈ, ਭਲੂਣ ਅਜੇ ਹਵਾਨੇ ਤੇ ਹੈਗੀ ਹੈ, ਬੱਚਾ ਇਹਦੇ ਮੂਹਰੇ ਲਾਤਾ ਹੈ, ਉਸ ਤੋਂ ਬਾਅਦ ਚ ਪਸ਼ੂ ਪਸਮ ਆਉਂਦਾ ਹੈ।
ਇਹ ਤਿੰਨੇ ਗਾਈਆਂ ਭਾਜੀ ਆਪਣੀਆਂ ਬੌਲੀ ਤੋਂ ਖਾਲੀ ਨਹੀਂ ਹੈਗੀਆਂ।
ਠੀਕ ਹੈ।
ਹਾਂਜੀ
ਸੋ ਹਜੇ ਬੌਲੇ ਦੇ ਵਿੱਚ ਹੀ ਹੈ ਦੋਸਤੋ ਇਹ ਬੱਚਾ, ਇਹਨੇ ਵੱਛਾ ਦਿੱਤਾ ਹੈ, ਜਰਸੀ ਕ੍ਰਾਸ ਏ ਵੈਡ। ਜਦੋਂ ਭਲੂਣ ਲਹਿ ਜਾਂਦੀ ਹੈ ਤਾਂ ਉਦੋਂ ਬਾਅਦ ਚ ਹਵਾਨੇ ਦਾ ਆਕਾਰ ਬਹੁਤ ਸੋਹਣਾ ਹੋਊਗਾ। ਇਹ ਤੋਂ ਅੱਗੇ ਵੀ ਗਾਂ ਜਿਹੜੀ ਉਹ ਚੰਗੀ ਤਿਆਰ ਹੋਈ ਵੀ ਹੈ। ਬਾਈ ਕਿੰਨਵਾਂ ਸੂਆ ਸੂਈ ਹੈ?
ਵੀ ਜੀ, ਪਹਿਲੇ ਸੂਏ ਸੂਈ ਹੈ ਜੀ, ਦੰਦੋਂ ਪਰ ਛੇ ਦੰਦ ਹੋ ਚੁੱਕੀ ਹੈ ਜੀ।
ਠੀਕ ਹੈ,
ਤੇ ਲੇਵੇ ਦੀ ਕੁਆਲਿਟੀ ਦੇਖ ਲਓ ਜੀ, ਪੂਰਾ ਫਿਕਸ ਹੈ ਜੀ, ਪੂਰਾ ਫਿਕਸ ਹਵਾਨਾ।
ਠੀਕ ਹੈ,
ਖੋਲ ਦੇ ਫੋਟੋ।
ਤੋਰੀ ਬਈ। ਸੋ ਦੋਸਤੋ ਥਣਾਂ ਤੇ ਭਲੂਣ ਇਹਦੇ ਹਜੇ ਹੈ, ਸੂਈ ਤਾਜੀ ਹੈ, ਸੂਆ ਪਹਿਲਾ ਹੈ, ਦੰਦਾਂ ਦੇ ਵਿੱਚ ਛੇ ਦੰਦ, ਵੱਛਾ ਹੀ ਇਹਨੇ ਦਿੱਤਾ। ਤਿਆਰੀ ਦੇਖੋ ਗਾਂ ਦੀ, ਫਿਕਸ ਜਿਹਾ ਹਵਾਨਾ ਹੈ, ਕਾਫੀ ਚੰਗਾ ਤਿਆਰ ਹੈ। ਕਮਾਲ ਆ ਬਈ। ਥਣ ਤੋਂ ਜਦੋਂ ਭਲੂਣ ਲਹਿ ਗਈ ਤਾਂ ਬਹੁਤ ਸੋਹਣਾ ਸਾਈਜ਼ ਹੋਊਗਾ। ਇੱਕ ਵਾਰ ਭਲੂਣ ਦੇ ਵਿੱਚ ਥਣ ਤੁਸੀਂ ਦੇਖ ਰਹੇ ਹੋ।
ਇਹ ਤੋਂ ਅੱਗੇ ਇੱਕ ਹੋਰ ਗਾਂ ਸੂਈ ਸਵਾਈ ਹੈ ਬਈ, ਇਹ ਕਦੋਂ ਕਦੀ ਸੂਈ ਹੈ ਗਾਂ?
ਭਾਜੀ ਤੀਜਾ ਸੂਆ ਜੀ, ਤਕਰੀਬਨ ਬਾਰਾਂ ਕੁ ਵਜੇ ਸੂਈ ਹੈ ਜੀ, ਜੇਰ ਤੋਂ ਪੂਰੀ ਸਾਫ਼ ਹੈ ਜੀ।
ਹੂੰ
ਸਨੋਮਾਨ ਦੇ ਸੈਕਸਡ ਤੋਂ ਗੱਭਣ ਸੀਗੀ ਜੀ, ਪਰ ਦਿੱਤਾ ਬੱਚਾ ਜੀ।
ਠੀਕ ਹੈ।
ਹਾਂਜੀ
ਤੋ ਦੋਸਤੋ ਸਨੋਮੈਨ ਦਾ ਬਾਈ ਕਹਿੰਦਾ ਸੀਮਨ ਲੱਗਾ ਜੀ। ਸੈਕਸਡ ਸੀਮਨ ਦਾ ਰਿਜ਼ਲਟ ਦੋਸਤੋ ਆਮ ਤੌਰ ਤੇ ਨੱਬੇ ਤੋਂ ਪਚਾਨਵੇਂ ਪਰਸੈਂਟ ਮੰਨਿਆ ਜਾਂਦਾ ਹੈ, ਕਈ ਵਾਰ ਵੱਛਾ ਆ ਜਾਂਦਾ ਹੈ। ਉਧਰ ਨੂੰ ਹੀ ਲੈ ਚੱਲਦਾ, ਕਮਾਲ ਆ ਬਸ ਇੱਥੇ। ਸੋ ਇਹ ਗਾਂ ਦੋਸਤੋ ਤਾਜੀ ਸੂਈ ਵੀ ਹੈ ਵੀ ਜਿਹੜੀ ਹੁਣ ਤੁਸੀਂ ਦੇਖ ਰਹੇ ਹੋ। ਇਹ ਤੋਂ ਬਿਨਾ ਇੱਧਰ ਵੀ ਗਾਵਾਂ ਜਿਹੜੀਆਂ ਕੁਛ ਇਹ ਵੱਡੀਆਂ ਗਾਵਾਂ ਐ, ਉੱਦਾਂ ਦੂਜੀਆਂ ਗਾਵਾਂ ਦੇ ਮੁਕਾਬਲੇ ਜ਼ਿਆਦਾ ਕੱਦ ਕਾਠ ਦੀਆਂ। ਬਾਈ ਪਹਿਲੇ ਨੰਬਰ ਤੇ ਇੱਧਰੋਂ।
ਭਾਜੀ ਪਰਸੋਂ ਸ਼ਾਮ ਦੀ ਸੂਈ ਹੈ ਜੀ, ਬੱਚਾ ਇਹਦੇ ਮਗਰ ਹੈ ਜੀ, ਤੇ ਛੱਬੀ ਸਤਾਈ ਕਿਲੋ ਬੌਲੀ ਬੌਲੀ ਤੋਂ ਸਟਾਰਟਿੰਗ ਕਰੀ ਹੈ ਜੀ ਗਾਂ ਨੇ।
ਹੂੰ ਠੀਕ ਹੈ, ਠੀਕ ਹੈ,
ਲੇਵੇ ਦੀ ਬਣਤਰ ਦੇਖਦਾ, ਪੂਰਾ ਫਿੱਟ ਲੇਵਾ ਜੀ।
ਸਹੀ ਹੈ। ਸੋ
ਹਜੇ ਵੀ ਟਾਈਮ ਦੇਖ ਲਓ, ਅੱਧਾ ਪੌਣਾ ਘੰਟਾ ਪਿਆ ਜੀ ਚਵਾਈ ਨੂੰ, ਹਜੇ ਵੀ ਜਗ੍ਹਾ ਪਈ ਹੈ।
ਸਹੀ, ਹਜੇ ਵੀ ਸਪੇਸ ਵਾਕਈ ਦਿਸਦੀ ਹੈ।
ਹਾਂਜੀ
ਹਵਾਨੇ ਦਾ ਆਕਾਰ ਬੜਾ ਸੋਹਣਾ ਦੱਸੋ, ਫਿਕਸ ਬਿਲਕੁਲ। ਭਲੂਣ ਹਜੇ ਧੁੰਨੀ ਕੋਲ ਹੈ ਕਿਉਂਕਿ ਸੂਈ ਤਾਜੀ ਹੈ। ਤੋਰਦੇ ਪਏ ਉਹਨੂੰ ਮੈਂ।
ਫੁੱਲ ਬਰੀਡ ਵਾਲੀ ਗਾਂ ਭਾਜੀ, ਬਰੀਕੀਆਂ ਵਾਲੀ, ਜਿਹਨੇ ਅਸਲ 'ਚ ਦੁੱਧ ਲੈਣਾ ਗਾਂ ਤੋਂ, ਉਹਦੇ ਵਾਸਤੇ ਤੋਹਫਾ ਹੀ ਹੈ ਜੀ।
ਹੂੰ ਪੱਚੀ ਛੱਬੀ ਕਿਲੋ ਬੌਲੇ ਤੋਂ ਸ਼ੁਰੂਆਤ ਇਸ ਗਾਂ ਦੀ। ਹਵਾਨੇ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਅੱਗੇ ਨੂੰ ਵੀ ਪਿਛਾਂਹ ਨੂੰ ਵੀ ਚੰਗਾ। ਲਿਆ ਕਮਾਲਾ ਬਾਈ, ਇਹਨੇ ਵੀ ਬੱਚੇ ਨੂੰ ਜਨਮ ਦਿੱਤਾ ਹੈ। ਇਸ ਤੋਂ ਬਾਅਦ ਤੁਹਾਨੂੰ ਇੱਕ ਵੱਛੀ ਵਾਲੀ ਗਾਂ ਦਿਖਾਉਣੇ ਆ। ਇਸ ਵਾਰ ਸੂਈਆਂ ਸਵਾਈਆਂ ਗਾਵਾਂ ਦੇ ਵਿੱਚ ਵੱਛੇ ਜ਼ਿਆਦਾ ਹੈ। ਤੁਸੀਂ ਹਵਾਨਾ ਗਾਂ ਦਾ ਫੇਰ ਦੇਖੋ, ਬਿਲਕੁਲ ਉੱਪਰੋਂ ਸਟਾਰਟ ਹੁੰਦਾ, ਫਿਕਸ ਜਿਹਾ ਹਵਾਨਾ ਹੈ। ਜਿਹੜੀ ਇਹ ਤੋਂ ਅੱਗੇ ਗਾਂ ਬਾਈ।
ਭਾਜੀ ਰਾਤ ਦੀ ਸੂਈ ਹੈ ਜੀ ਇਹ, ਤਕਰੀਬਨ ਦੋ ਕੁ ਵਜੇ ਸੂਈ ਹੈ, ਜੇਰ ਜੂਰ ਤੋਂ ਐਨ ਸਾਫ, ਬੱਚੀ ਨੂੰ ਇਹਨੇ ਜਨਮ ਦਿੱਤਾ ਜੀ।
ਹੂੰ ਹੂੰ
ਅਡਰ ਦੀ ਕੁਆਲਿਟੀ ਦੇਖ ਲਓ, ਪੰਤਾਲੀ ਛਿਆਲੀ ਲੀਟਰ ਦਾ ਰਿਕਾਰਡ ਹੈ ਜੀ ਦੂਜੇ ਸੂਏ ਦਾ। ਹਾਂਜੀ
ਠੀਕ ਹੈ, ਤੋਰੀ ਬਾਈ। ਸੋ ਦੋਸਤੋ ਵੱਛੀ ਇਹਦੇ ਨਾਲੋਂ ਜ਼ਿਆਦਾ ਪਿਓਰਟੀ ਵਾਲੀ ਆਈ, ਰੰਗ ਵੀ ਸੋਹਣਾ ਆ ਗਿਆ। ਹਾਲਾਂਕਿ ਗਾਂ ਦੀ ਤਿਆਰੀ ਦੇਖੋ ਤੁਸੀਂ, ਹਵਾਨਾ
ਗਾਂ ਦੇ ਭਾਜੀ ਇਹ ਵੀ ਹਵਾਨਾ ਬਿਲਕੁਲ ਫਿਕਸ ਹੀ ਰਹਿ ਜਾਣਾ, ਭਲਾ ਹੀ ਜ਼ਿਆਦਾ ਨੇ ਜੀ। ਆਹ ਦੇਖੋ ਹਜੇ ਵੀ ਪੂਰਾ ਬੌਲੀ ਤੋਂ ਖਾਲੀ ਹੋਇਆ ਜੀ, ਇਹ 'ਚ ਵੀ ਜਗ੍ਹਾ ਬਹੁਤ ਪਈ ਹੈ।
ਸਹੀ,
ਨਾੜਾ ਪੂਰੇ ਹਵਾਨੇ ਤੇ ਨੇ ਜੀ। ਆਪਣੇ ਕੋਲ ਪਿਛਲੇ ਸੂਏ ਦੀ ਫੋਟੋ ਵੀ ਹੈਗੀ ਜੀ, ਐਂ ਦਿਖਾ ਦਾਂਗੇ ਤੁਹਾਨੂੰ।
ਠੀਕ ਹੈ। ਮੁੱਢ ਫੁੱਲ ਜੁੜਿਆ ਹੋਇਆ ਉੱਪਰੋਂ, ਪਰ ਜਦੋਂ ਭਲੂਣ ਲੱਥੂਗੀ ਕੁਛ ਹਵਾਨਾ ਉੱਪਰ ਨੂੰ ਆਊਗਾ। ਚੰਗਾ ਦੁੱਧ ਆ ਬਾਈ ਕਹਿੰਦਾ ਵੀ ਰਿਕਾਰਡ ਇਸ ਗਾਂ ਦਾ, ਤੇ ਇਹਦੇ ਨਾਲ ਵੱਛੀ ਹੈ, ਵੱਛੀ ਨੂੰ ਇਹਨੇ ਜਨਮ ਦਿੱਤਾ। ਤਿਆਰੀ ਦੇਖੋ ਇਸ ਗਾਂ ਦੀ। ਲਿਆ ਸੋ ਦੇਖੋ ਢਾਂਚਾ ਤੁਸੀਂ ਇਹਦਾ, ਵੱਛੀ ਫੇਰ ਦੇਖ ਸਕਦੇ ਹੋ ਇਹਦੀ, ਬਹੁਤ ਸੋਹਣੀ ਵੱਛੀ ਦੱਸੋ, ਪੂਰੀ ਬਰੀਡ ਕੁਆਲਿਟੀ ਵਾਲੀ ਵੱਛੀ, ਬਿਲਕੁਲ ਇਹ ਤਾਜੀ ਸੂਈ ਵੀ ਗਾਂ ਤੁਹਾਨੂੰ ਹੁਣ ਦਿਖਾ ਰਹੇ ਹਾਂ। ਵੱਛੀ ਇੱਧਰ ਨੂੰ ਕੱਢੀ ਬਈ ਵੱਛੀ ਇਹਦੀ, ਫੇਰ ਦੇਖ ਲਓ ਇੱਕ ਵਾਰ ਵੱਛੀ ਸਿੱਧੀ ਖਿੱਚ ਲਾ ਬਸ ਇੱਧਰ ਨੂੰ। ਦੇਖੋ ਬੱਚਾ ਇਸ ਗਾਂ ਨਾਲ ਇਹ ਵੱਛੀ ਹੈ। ਇਹ ਤੋਂ ਬਾਅਦ ਚ ਇੱਕ ਹੋਰ ਗਾਂ ਸੂਈ ਸਵਾਈ ਹੈ, ਜਿਹੜੀ ਇਹ ਲਾਸਟ ਉੱਤੇ ਗਾਂ ਇੱਧਰ ਬੱਧੀਆਂ ਚੋਂ ਦਿਖਾ ਰਹੇ ਬਾਈ।
ਭਾਜੀ ਇਹਦੇ ਮਗਰ ਹੀ ਵੱਛੀ ਹੈ ਜੀ, ਪਰਸੋਂ ਦੀ ਸੂਈ ਹੋਈ ਹੈ ਜੀ ਰਾਤ ਦੀ ਜੀ, ਇਹ ਕੱਲ੍ਹ ਦਾ ਦਿਨ ਵਿੱਚ ਨਿਕਲਿਆ, ਬੌਲੀ ਤੋਂ ਇਹ ਵੀ ਖਾਲੀ ਹੋਈ ਹੈ, ਦੇਖ ਲਓ ਬਿਲਕੁਲ।
ਠੀਕ ਹੈ। ਹੂੰ ਹੂੰ ਹੂੰ
ਤੇ ਛੇ ਦੰਦ ਹੈ ਜੀ, ਦੰਦ ਵੀ ਆਪਾਂ ਦਿਖਾ ਦਿੰਦੇ ਹਾਂ ਵੀਡੀਓ ਦੇ ਵਿੱਚ ਜੀ।
ਠੀਕ ਹੈ।
ਹਾਂਜੀ ਦਿਖਾ ਦੇ ਛੋਟੂ।
ਸੋ ਦੋਸਤੋ ਦੰਦ ਤੁਹਾਨੂੰ ਦਿਖਾ ਦਿੰਦਾ, ਇਹਦੇ ਨਾਲ ਵੀ ਬੜੀ ਵੱਡੀ ਵੱਛੀ ਹੈ, ਇਹਦੇ ਦੰਦ ਕੰਨੀਆਂ ਖੜੀਆਂ ਦਿਸਣਗੀਆਂ। ਠੀਕ ਹੈ ਬਾਈ, ਵੱਛੀ ਇਹਦੀ ਦੇਖੋ।
ਲੇਵੇ ਦੀ ਬਣਤਰ ਭਾਜੀ ਇੰਨੀ ਕੁ ਚੰਗੀ ਆ ਨਾ, ਇੱਧਰੋਂ ਦੇਖੋ ਜੀ ਆ ਕੇ ਨਾੜਾ ਨਾ ਗੁੰਦਿਆ ਪਿਆ ਤਾਂ ਥੋੜੀ ਸਵੈਲਿੰਗ ਹੈ ਜੀ, ਪੂਰਾ ਫਿਕਸ ਹਵਾਨਾ ਜੀ।
ਹੂੰ
ਅਠੱਤੀ ਉਨਤਾਲੀ ਲੀਟਰ ਪਹਿਲੇ ਸੂਏ ਦਾ ਰਿਕਾਰਡ ਹੈ ਜੀ, ਪੰਤਾਲੀ ਛਿਆਲੀ ਲੀਟਰ ਦੁੱਧ ਪਾ ਦੂਗੀ ਗਾਂ ਜੀ।
ਬੜੀ ਚੰਗੀ ਤਿਆਰ ਹੋਈ ਵੀ ਗਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ। ਹਵਾਨੇ ਤੇ ਨਾੜਾਂ ਇਸ ਸਾਈਡ ਤੇ ਦੇਖੋ ਕਾਫੀ ਚੰਗਾ ਦਿਸਣਗੀਆਂ। ਥੱਲੇ ਥੋੜਾ ਗੁਲਾਬੀ ਰੰਗ ਦਿਸਦਾ, ਉਹ ਭਲੂਣ ਹੈ, ਜਦੋਂ ਲੈ ਜਾਂਦੀ ਹੈ ਤਾਂ ਹਵਾਨਾ ਹੋਰ ਉੱਪਰ ਨੂੰ ਉੱਠੂਗਾ। ਸੋ ਇਹ ਦੋ ਗਾਵਾਂ ਵੱਛੀਆਂ ਵਾਲੀਆਂ ਸੀ ਤੇ ਦੋਨੇ ਹੀ ਦੁੱਧ ਵਾਲੇ ਪੱਖ ਤੋਂ ਬੜੀਆਂ ਚੰਗੀਆਂ ਰਹਿਣ ਦੀ ਉਮੀਦ ਇਹਨਾਂ ਤੋਂ ਕਰ ਸਕਦੇ ਹੋ। ਫੁੱਲ ਹਾਈਟ ਲੈਂਥ ਇਸ ਵੈੜ ਦੀ ਤੁਸੀਂ ਦੇਖ ਰਹੇ ਹੋ, ਛੇ ਦੰਦ ਆ ਹਜੇ, ਤੇ ਇਹਦੇ ਨਾਲ ਇਹਦੇ ਵਾਂਗ ਹੀ ਵੱਛੀ, ਇਹਦੀ ਵੱਛੀ ਕੱਢੀ ਬਾਹਰ ਨੂੰ, ਓਡੇ ਹੀ ਕੱਦ ਕਾਠ ਦੀ ਵੱਛੀ ਜਿਵੇਂ ਗਾਂ ਵੱਡੀ ਹੈ। ਸੋ ਇਹ ਤਿੰਨ ਵੱਡੀਆਂ ਗਾਵਾਂ ਇਸ ਸਾਈਡ ਤੇ ਸੂਈਆਂ ਸਵਾਈਆਂ ਹੈਗੀਆਂ ਜਿਹੜੀਆਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਖਰੀਦਣ ਵਾਸਤੇ। ਵੱਛੀ ਵੀ ਦੇਖੋ ਦੋਸਤੋ ਇਹਦੀ, ਬਹੁਤ ਵੱਡੀ ਵੱਛੀ ਨੂੰ ਜਨਮ ਦਿੱਤਾ। ਠੀਕ ਹੈ ਬਾਈ, ਬੰਦ। ਸੋ ਇਹਨਾਂ ਤੋਂ ਇਲਾਵਾ ਕੁਝ ਹੀਫਰ ਹੈਗੀਆਂ ਜਿਹੜੀਆਂ ਤੁਹਾਨੂੰ ਵੀਡੀਓ 'ਚ ਦਿਖਾਉਣੀਆਂ। ਦੋਸਤੋ ਇਸ ਸਾਈਡ ਤੇ ਕੁਝ ਵੱਛੀਆਂ ਜਿਹੜੀਆਂ ਬੱਧੀਆਂ ਹੋਈਆਂ ਤੁਹਾਨੂੰ ਦਿਖਾਉਣੀਆਂ, ਕੁਝ ਜਰਸੀ ਵੀ ਹੈ ਇਹਨਾਂ 'ਚ। ਪਹਿਲਾਂ ਇਹਨੂੰ ਤੋਰ ਹੀ ਦੇ ਬਾਈ। ਜਿਹੜੀ ਇਹ ਜਰਸੀ ਹੈ ਬਾਈ, ਦੰਦੋਂ ਕਿਵੇਂ ਇਹ?
ਇਹ ਦੰਦੋਂ ਭਾਜੀ ਖੀਰੀ ਹੈ ਜੀ।
ਕਿੰਨੇ ਚਿਰ ਦੀ ਗੱਭਣ ਹੈ?
ਇਹ ਗੱਭਣ ਭਾਜੀ ਦੋ ਕੁ ਮਹੀਨੇ ਦੀ ਪਾਸ ਹੁੰਦੀ ਹੈ ਜੀ।
ਠੀਕ ਹੈ ਦੋਸਤੋ, ਚੈੱਕ ਪਾਸ ਹੋ ਜਾਊਗੀ, ਦੋ ਕੁ ਮਹੀਨਿਆਂ ਦੀ ਗੱਭਣ ਹੈ, ਸੇਵਾ ਕਰਨੀ ਪਊਗੀ ਥੋੜਾ।
ਹਾਂਜੀ
ਪਹਿਲਾਂ ਏ ਆਈ ਹੋਈ ਹੈ ਹਜੇ। ਵੈਸੇ ਇਹ ਵੀ ਹੈ ਵੀ ਸਿਆਲਾਂ ਦੇ ਵਿੱਚ ਬਾਡੀ weight ਇਹਨੇ ਆਪਦਾ ਪੂਰਾ ਚੱਕ ਲੈਣਾ ਤੇ ਤੁਸੀਂ ਇਹਨੂੰ ਰਾਜੀ ਕਰ ਸਕਦੇ ਹੋ, ਇਹਦਾ ਵਜਨ ਵਧਾ ਸਕਦੇ ਹੋ। ਇਹ ਤੋਂ ਬਿਨਾਂ ਬਈ ਇਹ ਬੱਚੇ ਜਿਹੜੀਆਂ ਇਹਨਾਂ ਦੇ ਕੀ ਰੇਟ ਰਹਿਣਗੇ, ਅੰਦਾਜ਼ਨ ਕੀਮਤ ਦੱਸਾਂਗੇ?
ਭਾਜੀ ਬਾਰਾਂ ਹਜ਼ਾਰ ਤੋਂ ਲੈ ਕੇ ਆਪਣੇ ਕੋਲ ਪੰਤਾਲੀ ਹਜ਼ਾਰ ਤੱਕ ਦੀ ਵੱਛੀ ਹੈ ਜੀ।
ਠੀਕ ਹੈ, ਸੋ ਬਾਰਾਂ ਤੋਂ ਲੈ ਕੇ ਪੰਤਾਲੀ ਹਜ਼ਾਰ ਤੱਕ ਦੀ ਵੱਛੀ ਇਸ ਟਾਈਮ ਮੌਜੂਦ ਆ।
ਸਾਰੀਆਂ ਰਿਕਾਰਡ ਵਾਲੀਆਂ ਹੋਣਗੀਆਂ ਭਾਜੀ, ਸਾਰੀਆਂ ਦਾ ਰਿਕਾਰਡ ਮਿਲੂਗਾ ਪ੍ਰੋਪਰ ਜੀ।
ਠੀਕ ਹੈ, ਸਾਹੀਵਾਲ ਵੀ ਇੱਕ ਵੱਛੀ ਹੈ। ਇਹ ਤੋਂ ਬਿਨਾਂ ਐਚ ਐਫ ਵੱਛੀਆਂ ਤੁਸੀਂ ਦੇਖ ਲਓ। ਇਧਰਲੇ ਪਾਸੇ ਵੀ ਕੁਛ ਨਗ ਹੈ ਜਿਹੜੇ ਤੁਹਾਨੂੰ ਦਿਖਾ ਦਿੰਨੇ ਆ।
ਕਾਫੀ ਕਲਰ ਚ ਜਰਸੀ।
ਇਹ ਤਿੰਨ ਕੁ ਮਹੀਨੇ ਦੀ ਉਮਰ ਆ ਸਾਰੀ ਹੋ ਜਾਈ ਇਹਦੀ।
ਇਹ ਤੋਂ ਬਿਨਾ ਇਧਰ ਐਚ ਐਫ। ਅੱਛਾ, ਇਹ ਦੰਦੋਂ ਕਿਵੇਂ ਆ ਬਈ ਸਾਰੀਆਂ ਜਿਹੜੀਆਂ ਇਧਰੋਂ?
ਦੰਦੋਂ ਭਾਜੀ ਸਾਰੀਆਂ ਹੀ ਖੀਰੀਆਂ ਨੇ, ਸਿਰਫ ਆਹ ਬੱਚੀ ਆ ਜਿਹੜੀ ਇਹਦੇ ਆਪਾਂ ਏ ਆਈ ਆਪਾਂ ਕਰਾਈ ਹੈ ਜੀ, ਅੰਪਾਇਰ ਬੁੱਲ ਤੋਂ ਗੱਭਣ ਕਰਾਈ ਹੈ, ਦੋ ਦੰਦ ਹੋ ਚੁੱਕੀ ਹੈ ਜੀ ਇਹ।
ਹੂੰ, ਠੀਕ ਹੈ, ਇਹ ਦੋ ਦੰਦ ਹੋ ਗਈ ਹੈ ਦੋਸਤੋ, ਬਾਕੀ ਸਾਰੀਆਂ ਖੀਰੀਆਂ। ਗਾਵਾਂ ਹੋਰ ਵੀ ਦੋਸਤੋ ਇੱਥੇ ਮੌਜੂਦ ਹੁੰਦੀਆਂ, ਜਿਵੇਂ ਮੈਂ ਇਸ ਸਾਈਡ ਤੇ ਜੇ ਕੈਮਰਾ ਮਾਰਾਂ ਤਾਂ ਗਾਵਾਂ ਖੜੀਆਂ। ਸੋ ਆ ਸਕਦੇ ਹੋ ਤੁਸੀਂ ਖੰਨੇ ਦੇ ਬਿਲਕੁਲ ਨੇੜ ਸਲਾਣੇ ਪਿੰਡ ਦੇ ਵਿੱਚ ਇਹ ਡੇਅਰੀ ਫਾਰਮ ਹੈ, ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ। ਜਦੋਂ ਨੂੰ ਪਹੁੰਚੋਗੇ ਪੰਜ ਚਾਰ ਨਾਗ ਹੋਰ ਵੀ ਆਏ ਹੋਣਗੇ ਤੇ ਹੋ ਸਕਦਾ ਕੋਈ ਦੋ ਨਾਗ ਇਹਨਾਂ ਚੋਂ ਵੀ ਉਦੋਂ ਨੂੰ ਸੇਲ ਹੋ ਜਾਣ। ਸੋ ਬਾਕੀ ਪਸ਼ੂ ਖਰੀਦਣਾ ਤੁਹਾਡੀ ਆਪਣੀ ਇੱਛਾ ਹੈ ਤੇ ਆਪਦੀ ਸਮਝ ਹੈ। ਧੰਨਵਾਦ।